ਬਟਾਲਾ 'ਚ ਇੰਨੇ ਦਿਨੀ ਸ਼ਾਮ ਦੇ ਵੇਲੇ ਐਕਟਿਵਾ ਤੇ ਆ ਕੇ ਸਕੂਟਰ ਤੇ ਹੀ ਦੁਕਾਨ ਲਾ ਕੇ ਮੋਮੋ ਵੇਚਣ ਵਾਲੇ ਪਿਤਾ ਤੇ ਅਤੇ ਪੁ- ਛੋਟਾ ਪੁੱਤਰ ਐਕਟਿਵਾ ਮੋਮੋ ਵਾਲੇ ਸਰਦਾਰ ਜੀ ਦੇ ਨਾਮ ਤੋਂ ਮਸ਼ਹੂਰ ਹਨ ਅਤੇ ਰੋਜ਼ਾਨਾ ਸ਼ਾਮ ਛੇ ਵਜੇ ਤੋਂ ਬਾਅਦ ਲੋਕਾਂ ਨੂੰ ਉਡੀਕ ਰਹਿੰਦੀ ਹੈ ਕਿ ਸਰਦਾਰ ਜੀ ਆਉਣ ਤਾਂ ਉਹ ਆਪਣੇ ਪੰਜਾਬੀ ਭਰਾ ਕੋਲੋਂ ਮੋਮੋ ਖਾਣ। ਅਤੇ ਰਣਜੀਤ ਸਿੰਘ ਜੋ ਇਹ ਕੰਮ ਕਰ ਰਹੇ ਹਨ ਦਾ ਕਹਿਣਾ ਹੈ ਕਿ ਉਹ ਬਟਾਲਾ 'ਚ ਇੱਕ ਫੈਕਟਰੀ 'ਚ ਨੌਕਰੀ ਕਰਦੇ ਹਨ ਅਤੇ ਪੂਰਾ ਦਿਨ ਜਿੱਥੇ ਉਹ ਮਸ਼ੀਨਾਂ ਤੇ ਕੰਮ ਕਰਦੇ ਹਨ, ਉੱਥੇ ਪਹਿਲਾਂ ਓਵਰ ਟਾਈਮ ਮਿਲ ਜਾਂਦਾ ਸੀ, ਲੇਕਿਨ ਕੁਝ ਮਹੀਨੇ ਤੋਂ ਉਹ ਨਹੀਂ ਮਿਲ ਰਿਹਾ, ਤਾਂ ਉਹਨਾਂ ਆਪਣੇ ਪਰਿਵਾਰ ਨਾਲ ਕੋਈ ਹੋਰ ਕੰਮ ਕਰਨ ਦੀ ਸਲਾਹ ਨਾਲ ਕੰਮ ਸ਼ੁਰੂ ਕੀਤਾ ਗਿਆ ਤੇ ਨੈੱਟ ਤੇ ਹੀ ਇੱਕ ਆਈਡੀਆ ਮਿਲਿਆ ਕਿ ਫਿਰ ਪਹਿਲਾਂ ਮੋਮੋ ਬਣਾਉਣ ਦੀ ਟ੍ਰੇਨਿੰਗ ਵੀਡੀਓ ਰਾਹੀਂ ਉਹਨਾਂ ਨੂੰ ਉਹਨਾਂ ਦੀ ਪਤਨੀ ਨੇ ਲਈ ਅਤੇ ਮੁੜ ਆਪਣੀ ਐਕਟਿਵਾ ਤੇ ਹੀ ਕਿਵੇਂ ਦੁਕਾਨ ਬਣਾਈ ਜਾਵੇ ਉਸ ਦਾ ਆਈਡੀਆ ਬਣਾਇਆ ਅਤੇ ਕਰੀਬ ਚਾਰ ਮਹੀਨੇ ਪਹਿਲਾਂ ਉਹਨਾਂ ਇਹ ਕੰਮ ਸ਼ੁਰੂ ਕਰ ਦਿੱਤਾ। ਅਤੇ ਆਪਣੇ ਪਿਛਲੇ ਮਹੀਨਿਆਂ ਤੋਂ ਪਹਿਲਾਂ ਸਵੇਰੇ ਉਹ ਫੈਕਟਰੀ ਵਿੱਚ ਕੰਮ ਕਰਦੇ ਅਤੇ ਘਰ ਦੁਪਹਿਰ ਵੇਲੇ ਆਪਣੀ ਪਤਨੀ ਅਤੇ ਬੇਟਾ ਜੋ ਸੱਤਵੀਂ ਜਮਾਤ ਵਿੱਚ ਪੜ੍ਹਾਈ ਕਰਦਾ ਹੈ, ਉਹ ਸਕੂਲ ਤੋਂ ਆ ਕੇ ਮੋਮੋ ਦੀ ਸ਼ਾਮ ਨੂੰ ਦੁਕਾਨ ਲਗਾਉਣ ਦੀ ਤਿਆਰੀ ਘਰ 'ਚ ਕਰਦੇ ਹਨ। ਅਤੇ ਜਦ ਸ਼ਾਮ ਨੂੰ ਫੈਕਟਰੀ 'ਚੋਂ ਵਿਹਲਾ ਹੋ ਵਾਪਸ ਆਉਂਦਾ ਹੈ ਤਾਂ ਉਹ ਅਤੇ ਉਸ ਦਾ ਬੇਟਾ ਆਪਣੀ ਐਕਟਿਵਾ ਲੈ ਕੇ ਡੇਰਾ ਰੋਡ, ਜੋ ਭੀੜ ਵਾਲਾ ਇਲਾਕਾ ਹੈ, ਉੱਥੇ ਆ ਕੇ ਆਪਣੀ ਐਕਟਿਵਾ ਦੁਕਾਨ ਤੇ ਹੀ ਲਗਾ ਕੇ ਇੱਥੇ ਮੋਮੋ ਵੇਚਦੇ ਹਨ। ਰਣਜੀਤ ਦੱਸਦੇ ਹਨ ਕਿ ਭਾਵੇਂ ਉਹਨਾਂ ਦਾ ਬੇਟਾ ਛੋਟਾ ਹੈ, ਲੇਕਿਨ ਉਹ ਪੂਰੀ ਜ਼ਿੰਮੇਵਾਰੀ ਨਾਲ ਜਿੱਥੇ ਆਪਣੀ ਪੜ੍ਹਾਈ ਕਰਦਾ ਹੈ, ਉੱਥੇ ਹੀ ਪਹਿਲੇ ਦਿਨ ਤੋਂ ਉਹ ਵੀ ਪੂਰਾ ਸਾਥ ਦੇ ਰਿਹਾ ਹੈ ਅਤੇ ਇੱਥੋਂ ਤੱਕ ਕਿ ਬਾਪ ਬੇਟਾ ਤਾਂ ਕੁਰਕੁਰੇ ਮੋਮੋ ਖੁਦ ਤਿਆਰ ਕਰਦਾ ਹੈ ਅਤੇ ਲੋਕ ਬਹੁਤ ਪਸੰਦ ਕਰਦੇ ਹਨ। ਉੱਥੇ ਹੀ ਬੇਟੇ ਨੇ ਵੀ ਦੱਸਿਆ ਕਿ ਕਿਵੇਂ ਤਿਆਰ ਹੁੰਦੇ ਹਨ ਉਹਨਾਂ ਦੇ ਸਪੈਸ਼ਲ ਮੋਮੋ। ਅਤੇ ਪਿਤਾ ਅਤੇ ਪੁੱਤਰ ਦਾ ਕਹਿਣਾ ਹੈ ਕਿ ਉਹਨਾਂ ਦੀ ਮਿਹਨਤ ਜਾਰੀ ਹੈ ਅਤੇ ਉਹਨਾਂ ਦਾ ਸੁਪਨਾ ਹੈ ਕਿ ਉਹ ਆਪਣਾ ਕੰਮ ਵਧਾਉਣ ਅਤੇ ਉਹ ਇੱਕ ਐਕਟਿਵਾ ਵਾਲੇ ਮੋਮੋ ਨੂੰ ਬ੍ਰਾਂਡ ਬਣਾਉਣਾ ਚਾਹੁੰਦੇ ਹਨ। G B C update ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਣਜੀਤ ਸਿੰਘ ਜੀ।
ਮੈਂ ਕੋਈ ਫੋਨ
ਮੈਂ ਪਹਿਲਾਂ ਫੈਕਟਰੀ ਵਿੱਚ ਕੰਮ ਕਰਦਾ, ਪੰਜ ਵਜੇ ਤੋਂ ਬਾਅਦ ਛੇ ਵਜੇ, ਪੰਜ ਵਜੇ ਤੋਂ ਘਰ ਜਾਈਦਾ, ਫਿਰ ਛੇ ਵਜੇ ਤੋਂ ਇੱਥੇ ਮੋਮੋਸ ਦੀ ਰੇਹੜੀ ਲਾਉਂਦਾ ਜੀ ਘਰ ਲਾਉਂਦਾ।
ਹਾਂਜੀ।
ਫੈਕਟਰੀ ਵਿੱਚ ਕੰਮ ਕਰਦੇ ਮੇਰਾ ਓਵਰ ਟਾਈਮ ਵਗੈਰਾ ਬੰਦ ਹੋ ਗਿਆ ਸੀ, ਥੋੜੀ ਇਨਕਮ ਘਟ ਗਈ ਤੇ ਸੋਚਿਆ ਕਿ ਇਨਕਮ ਘਟ ਗਈ ਤੇ ਹੁਣ ਕੋਈ ਨਾ ਕੋਈ ਨਵਾਂ ਤਰੀਕਾ ਕਰੀਏ, ਤਾਂ ਫਿਰ ਸੋਚਿਆ ਕਿ ਆਪਣਾ ਪਾਰਟ ਟਾਈਮ ਸ਼ੁਰੂ ਕਰਦੇ ਹਾਂ ਕੰਮ ਕੋਈ। ਤੇ ਫਿਰ ਵਾਈਫ ਨਾਲ ਸਲਾਹ ਕੀਤੀ ਤੇ ਅਸੀਂ ਨੈਟ ਤੇ ਸਰਚ ਕੀਤਾ, ਫਿਰ ਸੋਚਿਆ ਕਿ ਮੋਮੋਸ ਦਾ ਕੰਮ ਸ਼ੁਰੂ ਕਰਕੇ ਦੇਖਦੇ ਹਾਂ।
ਨੈਟ ਤੇ ਹੀ ਸਿੱਖਿਆ ਮੋਮੋਸ ਬਣਾਉਣ ਦਾ?
ਹਾਂਜੀ, ਨੈਟ ਤੋਂ ਹੀ ਸਭ ਕੁਝ।
ਇਹ ਐਕਟਿਵਾ ਵੀ ਤਿਆਰ ਨੈਟ ਦੀ?
ਹਾਂਜੀ, ਐਕਟਿਵਾ ਵੀ ਨੈਟ ਤੋਂ ਹੀ ਆਪਾਂ ਦੇਖਿਆ ਸੀ ਕਿ ਸਾਡਾ ਥੋੜਾ ਜਿਹਾ ਡਿਜ਼ਾਈਨ ਚੇਂਜ ਆ, ਬਾਕੀ ਆਪਾਂ ਨੈਟ ਤੋਂ ਹੀ ਦੇਖਿਆ ਕਿ ਇੱਕ ਬੰਦਾ ਐਕਟਿਵਾ ਤੇ ਲਾ ਰਿਹਾ ਸੀ ਤੇ ਸੋਚਿਆ ਕਿ ਅਸੀਂ ਵੀ ਐਕਟਿਵਾ ਤੇ ਲਾ ਸਕਦੇ ਹਾਂ, ਕਿਉਂਕਿ ਪ੍ਰਵਾਸੀ ਆ ਗਏ, ਜੇ ਸਾਈਕਲਾਂ ਤੇ ਆਪਣਾ ਕੰਮ ਕਰ ਸਕਦੇ ਤੇ ਅਸੀਂ ਤੇ ਸਾਡੇ ਕੋਲ ਫੇਰ ਐਕਟਿਵਾ ਹੈ।
ਭਾਜੀ,
ਬਹੁਤ ਵਧੀਆ ਸਪੋਰਟ ਜੇ, ਲੋਕੀ ਤੁਹਾਡੇ ਸਾਹਮਣੇ ਪਹਿਲਾਂ ਆ ਕੇ ਖਲੋ ਜਾਂਦੇ ਕਿ ਕਸਟਮਰ ਮਤਲਬ ਚੀਜ਼।
ਐਕਟਿਵਾ ਵਾਲੇ ਸਰਦਾਰ ਜੀ ਨੂੰ ਉਡੀਕਦੇ ਨੇ।
ਹਾਂਜੀ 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 ਹਾਂਜੀ।
ਤੇ ਬੇਟੇ ਦਾ ਕੀ ਰੋਲ ਆ ਵਿੱਚ?
ਬੇਟਾ ਭਾਜੀ ਮੇਰੇ ਨਾਲ ਪੂਰੀ ਸਪੋਰਟ ਕਰਦਾ ਜੀ, ਚਟਨੀਆਂ ਵਗੈਰਾ ਉਹੀ ਪੈਕ ਕਰਦਾ ਕਸਟਮਰ ਦੀ। ਮੈਂ ਖਾਲੀ ਫਰਾਈ ਤੇ ਸਟੀਮ ਵਗੈਰਾ ਕਰਦਾ, ਬਾਕੀ ਪੈਕਿੰਗ ਵਗੈਰਾ ਉਹੀ ਕਰਦਾ ਜੀ।
ਬੇਟਾ ਹੈਲਪ ਕਰਦਾ?
ਹਾਂਜੀ, ਘਰ ਵਿੱਚ ਕੁਰਕੁਰੇ ਮੋਮੋਜ਼ ਅਸੀਂ ਸਾਡੇ ਤਿੰਨ ਚਾਰ ਤਰ੍ਹਾਂ ਦੇ ਹੈਗੇ ਮੋਮੋਜ਼, ਇੱਕ ਪਨੀਰ ਵਾਲੇ ਆ, ਇੱਕ ਕੁਰਕੁਰੇ ਆ ਤੇ ਇੱਕ ਵੈਜ ਆ, ਤੇ ਅ, ਕੁਰਕੁਰੇ ਵਾਲੇ ਉਹੀ ਤਿਆਰ ਕਰਦਾ ਹੈ। ਅੱਗੇ ਤੇ ਅਜੇ ਫਿਲਹਾਲ ਕਾਰਟ ਲਾਵਾਂਗੇ, ਉਸ ਤੋਂ ਬਾਅਦ ਵੇਖਾਂਗੇ ਕਿ ਹੋ ਸਕਦਾ ਕਿ ਅਸੀਂ ਹੋਰ ਜਗ੍ਹਾ ਤੇ ਵੀ ਕਾਰਟ ਲਗਾਈਏ, ਮਤਲਬ ਆਪਣਾ ਅ- ਮਤਲਬ ਨਵੀਆਂ ਹੋਰ ਕਾਰਟ ਕਾਰਟ ਵਧਾ ਦਈਏ ਕਾਰਟ ਵਗੈਰਾ।
ਮਤਲਬ ਕੰਮ ਨੂੰ ਵਧਾਉਣ ਦਾ, ਇੱਕ ਬ੍ਰਾਂਡ ਬਣਾਉਣ ਦਾ ਸੋਚਿਆ ਹੋਇਆ।
ਹਾਂਜੀ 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 ਬ੍ਰਾਂਡ ਬਣਾਉਣਾ ਚਾਹੁੰਦੇ ਹਾਂ।
ਕੀ ਬ੍ਰਾਂਡ ਬ੍ਰਾਂਡ ਦਾ ਨਾਂ ਕੀ ਹੋਏਗਾ ਫਿਰ?
ਮੇਰੇ ਮਨ 'ਚ ਤੇ ਆ ਰਿਹਾ ਕਿ ਐਕਟਿਵਾ ਮੋਮੋਸ ਬ੍ਰਾਂਡ ਹੋਏਗਾ, ਬਾਕੀ ਜੋ ਰੱਬ ਨੂੰ ਚਾਹੇ ਚਾਹਿਆ ਹੋਏਗਾ ਉਹ ਹੋਏਗਾ।
ਨਾਮ ਦੱਸ ਦੇ ਬੇਟਾ।
ਮੇਰਾ ਨਾਮ ਆਕਾਸ਼ਦੀਪ ਸਿੰਘ ਜੀ। ਇੱਥੇ ਮੈਂ ਪਹਿਲਾਂ ਘਰੇ ਕੁਰਕੁਰੇ ਮੋਮੋਸ ਬਣਾਉਣਾ ਤੇ ਬਾਅਦ ਵਿੱਚ ਇੱਥੇ ਆ ਕੇ ਫਿਰ ਪਾਪਾ ਦੇ ਨਾਲ ਹੈਲਪ ਕਰਾਉਣਾ।
ਕਿਹੜੀ ਕਲਾਸ ਪੜ੍ਹਦਾ?
ਸੈਵਨਥ।
ਤੇ
ਮੈਨੂੰ ਵਧੀਆ ਲੱਗਾ।
ਹੁਣ ਅੱਗੇ ਕੀ ਕੰਮ ਕਰਦਾ ਇੱਥੇ?
ਮੈਂ ਇੱਥੇ ਚਟਨੀਆਂ ਪੈਕ ਕਰਦਾ ਤੇ ਮੋਮੋਸ ਵਿੱਚ ਚਟਨੀ ਪਾ ਕੇ ਦਿੰਦਾ।
ਤੇ ਘਰ ਜਿਹੜੇ ਮੋਮੋਸ ਤਿਆਰ ਕਰਦਾ, ਉਹ ਕਿੱਦਾਂ ਤਿਆਰ ਕਰਦਾ? ਉਹਦੀ ਰੈਸਿਪੀ ਹੈਗੀ ਤੇਰੇ ਕੋਲ?
ਉਹਦੇ ਵਿੱਚ ਕੁਝ ਆਪਣੇ ਸੀਕਰੇਟ ਮਸਾਲੇ ਪੈਂਦੇ ਆ ਤੇ ਤੰਦੂਰੀ ਮਿਓਨੀ ਪੈਂਦੀ ਆ, ਤੇ ਉੱਤੇ ਬਾਅਦ ਵਿੱਚ ਉਹਨਾਂ ਨੂੰ ਮਿਕਸ ਕਰਕੇ ਤੇ ਬ੍ਰੈਡ ਕ੍ਰਮਸ ਲੱਗ ਜਾਂਦੇ ਫਿਰ।
ਉਧਰ ਪੜ੍ਹਾਈ ਦਾ ਤੇ ਇੱਧਰ ਕਿਸ ਤਰ੍ਹਾਂ ਟਾਈਮ ਫਿਰ ਕੱਢਦੇ ਹੋ?
ਟਾਈਮ ਕੱਢ ਲੈਂਦੇ ਆ ਤੇ ਬਈ।
ਪੜ੍ਹਾਈ ਨਾਲ ਜਾਰੀ ਹੈ ਪੂਰੀ?
ਹਾਂਜੀ, ਟਿਊਸ਼ਨ ਤੇ ਵੀ ਜਾਂਦੇ ਆ।
ਕਰ ਕਰਕੇ
ਬਹੁਤ ਵਧੀਆ ਬਣਾਉਂਦੇ ਭਾਈ, ਅਸੀਂ ਡੇਲੀ ਮਲਾਈ ਦਾ ਵਾ, ਸਬਜ਼ੀ ਲੈਣ ਆਈਦਾ ਤੇ ਫਿਰ ਉਹਨਾਂ ਕੋਲ ਲੰਘਦੇ ਖਾ ਜੀਦੇ ਆ। ਵਧੀਆ ਬਣਾਉਂਦੇ ਚੀਜ਼।
ਤੇ ਉਦਾਂ ਜੇ
ਬਹੁਤ ਵਧੀਆ ਜੀ, ਆਪਣੀ ਮਿਹਨਤ ਕਰਦੇ ਨੇ। ਸਾਰਿਆਂ ਨੂੰ ਇਹੋ ਹੀ ਮੈਸੇਜ ਆ ਵੀ ਮਿਹਨਤ ਕਰੋ, ਠੀਕ ਹੈ ਜੀ, ਨਸ਼ੇ ਨਾ ਕਰੋ। ਮਤਲਬ ਲੋਕੀ ਨਸ਼ੇ ਨੂੰ ਜ਼ਿਆਦਾ ਭੱਜੇ ਫਿਰਦੇ ਨੇ ਤੇ ਆਹ ਮਿਹਨਤ ਆਪਣੀ ਕਰਕੇ ਰੋਟੀ ਖਾਓ, ਆਪਣਾ ਪਰਿਵਾਰ ਬਣਾਓ ਵਧੀਆ ਤਰੀਕੇ ਨਾਲ। ਨਹੀਂ ਜੀ, ਵੇਖੋ, ਇਹ ਸਿੱਖਿਆ ਉਹਨਾਂ ਨੇ ਸਭ ਕੁਝ, ਠੀਕ ਹੈ ਜੀ, ਪਹਿਲਾਂ ਸਿੱਖਿਆ ਵਾ, ਫਿਰ ਉਹਨਾਂ ਨੇ ਕੰਮ ਸ਼ੁਰੂ ਕੀਤਾ ਵਾ। ਕੋਈ ਸੋਚਿਆ, ਫਿਰ ਹੀ ਉਹਨਾਂ ਨੇ ਵੱਲੋਂ ਸ਼ੁਰੂ ਕੀਤਾ ਕੰਮ।
Welcome to D A V University Jalandhar, where knowledge meets innovation. Established with a vision to empower minds and transform futures. At D A V University, we believe in excellence through education where tradition meets modernity. Our state of the art campus and world class faculty ensure a nourishing environment for academic growth and personal development. Join us at D A V University Jalandhar and embark on a journey of discovery and success. Dare to dream, achieve greatness. D A V University Jalandhar. Discover your potential.